ਸਭ ਤੋਂ ਵੱਡੀ ਗੱਲ ਤਾਂ ਇਹ ਵੀ ਇਹਨਾਂ ਦੇ ਸਾਰੇ ਸਹਿਯੋਗ ਨਾਲ ਜੋ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਰਿਆਂ ਤੇ, ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਹਰ ਇੱਕ ਤਰ੍ਹਾਂ ਦਾ ਸਮਾਨ ਜਿਹੜਾ ਬੱਚਿਆਂ ਨੂੰ ਦੇਣ ਦਾ ਤਹੱਈਆ ਕੀਤਾ, ਜਿਹਦੇ ਵਿੱਚ 11-11 ਸੂਟ, ਠੀਕ ਹੈ ਨਾ, ਲੜਕੀ ਦੇ 2 ਸੂਟ ਸੱਸ ਦੇ, 2 ਸੂਟ ਮੁੰਡੇ ਦੇ, 1 ਸੂਟ ਉਹਦੇ ਸਹੁਰੇ ਦਾ, ਸਾਈਕਲ, ਪੱਖਾ, ਸੋਨੇ ਦਾ ਕੋਕਾ, ਚਾ ਫੋਲਡਿੰਗ ਬੈੱਡ, 2 ਗਰਮ ਬਿਸਤਰੇ, 2 ਗਰਮ ਠੰਡੇ ਬਿਸਤਰੇ, ਹਰ ਇੱਕ ਚੀਜ਼, ਲੜਕੀ ਦੀ ਘੜੀ, ਲੜਕੇ ਦੀ ਘੜੀ, ਈਵਨ ਕਿ ਬੱਚੇ ਲੜਕੇ ਦਾ ਬਟੂਆ, ਬੇਟੀ ਦੀ ਬੱਚੀ ਦਾ ਪਰਸ, ਸ਼ਾਲ, ਠੀਕ ਹੈ ਨਾ, ਹਰ ਤਰ੍ਹਾਂ ਦਾ ਸਮਾਨ ਜਿਹੜੀ ਲੋੜਵੰਦ ਜਿਹੜਾ, ਜਾਂ ਇੰਡਕਸ਼ਨ ਚੁੱਲ੍ਹਾ, ਤਾਂ ਕਿ ਜਿਹੜੀ ਬੱਚੀ ਵਿਆਹੀ ਜਾ ਰਹੀ ਹੈ ਉਹ ਆਪਣਾ ਜਾ ਕੇ ਘਰ-ਬਾਰ ਵਸਾ ਸਕਦੀ ਹੈ। ਸਾਨੂੰ ਕੋਈ ਮਜਬੂਰੀ ਨਹੀਂ, ਇਹ ਸੇਵਾ ਬਖਸ਼ੀ ਆ ਗੁਰੂ ਮਹਾਰਾਜ ਨੇ, ਉਹ ਅਸੀਂ ਸੇਵਾ ਕਰ ਰਹੇ ਹਾਂ। ਨਾ ਸਾਡੇ ਕਿਸੇ ਧੌਣ 'ਤੇ ਗੋਡਾ ਰੱਖੇ ਵੀ ਆਹ ਕੰਮ ਕਰਨਾ ਨਹੀਂ ਗਾ। ਬਹੁਤ ਵਿਆਹ ਹੁੰਦੇ ਨੇ, ਬਹੁਤ ਜਿਹੜੀਆਂ ਸੁਸਾਇਟੀਆਂ ਕਰਦੀਆਂ ਨੇ, ਮਜਬੂਰੀ ਬਸ ਜਾਂ ਫਾਰਮੈਲਿਟੀ, ਸਾਡੇ ਕੋਈ ਫਾਰਮੈਲਿਟੀ ਨਹੀਂ। ਕੋਈ ਕਿਸੇ ਦਾ ਇਹ ਅਹੁਦਾ ਨਹੀਂ ਵੀ ਅਸੀਂ ਅਹੁਦੇਦਾਰ ਹਾਂ ਜੀ, ਪ੍ਰਧਾਨ ਹਾਂ ਜੀ, ਸੈਕਟਰੀ ਹਾਂ, ਕੋਈ ਨਹੀਂ, ਸਾਰੇ ਇੱਕੋ ਜਿਹੇ ਹਾਂ, ਇੱਕੋ ਹੀ ਸਾਡੇ ਡਰੈਸ ਕੋਡ ਹੋਊ, ਕਿਸੇ ਦੀ ਕੋਈ ਪਛਾਣ ਨਹੀਂ ਹੁੰਦੀ ਇਹ ਪ੍ਰਧਾਨ ਹੈ ਕਿ ਸੈਕਟਰੀ ਹੈ, ਕੌਣ ਹੈ, ਖਜ਼ਾਨਚੀ ਹੈ, ਬਸ ਇੱਕੋ ਹੀ ਸਾਡੀ ਸੇਵਾ, ਮਕਸਦ ਸਾਡਾ ਇੱਕੋ ਹੀ ਹੈ, ਸੇਵਾ ਕਰਨਾ।
Mohali ਦੇ ਵਿੱਚ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ। ਇੱਥੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਜਾਣਗੇ। ਸੋ ਇਸ ਲਈ ਇੱਕ ਵੱਡਾ ਸਮਾਗਮ ਵੀ ਆਰੰਭਿਆ ਗਿਆ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ ਅਤੇ ਐਤਵਾਰ ਨੂੰ ਭੋਗ ਸਮਾਗਮ ਹੋਣਗੇ ਅਤੇ ਇਸ ਉਪਰੰਤ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਸਮੂਹਿਕ ਆਨੰਦ ਕਾਰਜ ਵੀ ਕੀਤੇ ਜਾਣਗੇ। ਸਰਬ ਸਾਂਝਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਇਹ ਨੇਕ ਉਪਰਾਲਾ ਕੀਤਾ ਗਿਆ। ਮੇਰੇ ਨਾਲ ਸੁਸਾਇਟੀ ਦੇ ਮੈਂਬਰ ਅਤੇ ਪ੍ਰਬੰਧਕ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ। ਫੂਲਰਾਜ ਸਿੰਘ ਜੀ ਮੌਜੂਦ ਨੇ। ਸਰ, ਇਹ ਉਪਰਾਲਾ ਕੀਤਾ ਗਿਆ, ਬਹੁਤ ਨੇਕ ਉਪਰਾਲਾ ਹੈ। ਮਹਿੰਗਾਈ ਦੇ ਜ਼ਮਾਨੇ 'ਚ ਜਿੱਥੇ ਅਜਿਹਾ ਕੁਝ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ, ਸੋ ਇਹ ਸੁਸਾਇਟੀ ਦੇ ਵੱਲੋਂ ਉਪਰਾਲਾ ਕੀਤਾ ਗਿਆ, ਪਹਿਲੀ ਵਾਰ ਕੀਤਾ ਗਿਆ, ਇਸ ਤੋਂ ਪਹਿਲਾਂ ਵੀ ਹੁੰਦੇ?
ਭਾਜੀ, ਜਿਹੜਾ ਇਹ ਉਪਰਾਲਾ ਹੈ, ਸਾਰੀ ਜਿਹੜੀ ਸੰਗਤ ਖੜ੍ਹੀ ਹੈ, ਇਹਨਾਂ ਦਾ ਸਹਿਯੋਗ, ਇਹਨਾਂ ਦੀ ਹਿੰਮਤ, ਇਹਨਾਂ ਦੀ ਆਸ਼ੀਰਵਾਦ ਨਾਲ, ਗੁਰੂ ਮਹਾਰਾਜ ਦਾ ਆਸ਼ੀਰਵਾਦ ਨਾਲ ਇਹ ਜਿਹੜਾ ਸਾਡਾ ਉਪਰਾਲਾ 20ਵਾਂ ਉਪਰਾਲਾ ਹੈ। ਇਹ ਠੀਕ ਹੈ ਵੀ ਅਸੀਂ 91 ਸੈਕਟਰ 'ਚ ਹੁਣ ਸੈਕਿੰਡ ਉਪਰਾਲਾ ਸਾਡਾ। ਪਹਿਲਾਂ ਅਸੀਂ 7 ਵਜੇ ਰਵਿਦਾਸ ਗੁਰਦੁਆਰਾ ਸਾਹਿਬ ਕਰਦੇ ਰਹੇ ਹਾਂ, ਕਾਫੀ 21-21 ਲੜਕੀਆਂ ਦੀ ਸ਼ਾਦੀਆਂ ਵੀ ਹੋਈਆਂ, 25-25 ਦੇ ਵੀ ਹੋਈਆਂ ਨੇ। ਲੇਕਿਨ ਇਹ ਸਾਨੂੰ ਪਰਮਾਤਮਾ ਵੱਲੋਂ ਇਹ ਇੱਕ ਸੇਵਾ ਬਖਸ਼ੀ ਗਈ ਹੈ ਸਾਡੇ ਸਾਰਿਆਂ ਨੂੰ। ਸਾਰੇ ਖੜ੍ਹੇ ਆ, ਅਹੁਦੇਦਾਰ ਵੀ ਨੇ, ਮੈਂਬਰ ਸਾਹਿਬਾਨ ਨੇ, ਸਾਰੇ ਅਸੀਂ ਸੰਗਤ ਖੜ੍ਹੀ ਆ। ਸਰਦਾਰ ਕੁਲਵੰਤ ਸਿੰਘ ਸਾਨੂੰ ਬਹੁਤ ਵੱਡੀ ਆਸ਼ੀਰਵਾਦ ਦਿੰਦੇ ਨੇ, ਉਹਨਾਂ ਦੀ ਸਰਪ੍ਰਸਤੀ ਹੈ, ਹਮੇਸ਼ਾ ਸਾਨੂੰ ਚੰਗੇ ਕੰਮਾਂ ਨੂੰ ਉਹ ਪ੍ਰੇਰਦੇ ਨੇ। ਅਸੀਂ ਕਿੰਨੇ ਵੀ ਜਿੰਨੇ ਵੀ ਫੰਕਸ਼ਨ ਕੀਤੇ ਨੇ, ਸਾਡੀ ਪੰਜਾਬੀ ਕਲਚਰਲ ਸੁਸਾਇਟੀ ਹੁੰਦੀ, ਹੁਣ ਸਰਬ ਸਾਂਝਾ ਵੈਲਫੇਅਰ ਸੁਸਾਇਟੀ ਹੈ 90-91 ਸੈਕਟਰ ਦੀ, ਸੰਗਤਾਂ ਦਾ ਸਹਿਯੋਗ ਹੈ, ਗੁਰਦੁਆਰਾ ਨਾਨਕ ਦਰਬਾਰ ਦੀ ਸਾਰੀ ਪ੍ਰਬੰਧਕ ਕਮੇਟੀ ਵਿੱਚ ਖੜ੍ਹੀ ਹੈ, ਉਹਨਾਂ ਦਾ ਸਹਿਯੋਗ ਹੈ ਸਾਰਿਆਂ ਨੂੰ।
ਇਕੱਲਾ ਅਸੀਂ ਸ਼ਾਦੀਆਂ ਨਹੀਂ ਕਰਦੇ, ਸਾਡਾ ਅਸੀਂ ਸਭ ਤੋਂ ਵੱਡਾ ਜਿਹੜਾ ਹੈਗਾ ਜਾਤ ਪਾਤ ਤੋਂ ਉੱਠ ਕੇ, ਉੱਪਰ ਉੱਠ ਕੇ, ਕੋਈ ਹਿੰਦੂ ਹੋਵੇ, ਕੋਈ ਮੁਸਲਮਾਨ ਹੋਵੇ, ਕੋਈ ਸਿੱਖ ਪਰਿਵਾਰ ਹੋਵੇ, ਕਿਸੇ ਵੀ ਪਰਿਵਾਰ ਤੋਂ ਬੱਚੀ ਆ ਸਕਦੀ ਲੋੜਵੰਦ। ਉਸੇ ਧਰਮ ਦੀ ਪਰੰਪਰਾ ਦੇ ਹਿਸਾਬ ਨਾਲ ਅਸੀਂ ਜੇ ਉਹ ਨਿਕਾਹ ਕਰਾਉਣਾ ਚਾਹੁੰਦੇ ਨੇ ਨਿਕਾਹ ਕਰਾਵਾਂਗੇ, ਜੇ ਮੰਦਿਰ 'ਚ ਫੇਰੇ ਕਰਾਉਣੇ ਚਾਹੁੰਦੇ ਨੇ ਮੰਦਿਰ 'ਚ ਫੇਰੇ ਕਰਾਵਾਂਗੇ, ਜੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਆਨੰਦ ਕਾਰਜ ਹੋਊਗਾ, ਜਿਸ ਤਰ੍ਹਾਂ ਦੀ ਉਹ ਚਾਹੁੰਦੇ ਨੇ, ਜਿਸ ਤਰ੍ਹਾਂ ਉਹਨਾਂ ਦੀ ਸ਼ਰਧਾ ਹੈਗੀ, ਜੋ ਵੀ ਹੈਗਾ ਨਾ। ਸਭ ਤੋਂ ਵੱਡੀ ਗੱਲ ਤਾਂ ਇਹ ਵੀ ਅਸੀਂ ਜਿਹੜੇ ਵਿਆਹ ਕਰਦੇ ਹਾਂ ਬੱਚਿਆਂ ਦੇ, ਬਹੁਤ ਸਕਰੂਟਿੰਗ ਕਰਕੇ ਕਰਦੇ ਹਾਂ, ਕਿਉਂਕਿ ਪਿਛਲੇ ਅਸੀਂ ਜਦੋਂ ਨਵਾਂ ਨਵਾਂ ਸ਼ੁਰੂ ਕੰਮ ਕੀਤਾ ਸੀ, ਸਾਡੇ ਨਾਲ ਕੁਝ ਗਲਤ ਵੀ ਆ ਗਏ ਸੀਗੇ, ਸੈਕਿੰਡ ਮੈਰਿਜ ਹੈ ਜੀ, ਜਾਂ ਮਾਈਨਰ ਏਜ ਦੇ ਵਿੱਚ ਘੱਟ ਬੱਚੀਆਂ ਨੇ, ਉਮਰ ਘੱਟ ਹੈ ਬੱਚਿਆਂ ਦੀ। ਸੋ ਅਸੀਂ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ, ਤਾਂ ਕਿ ਸਾਡੀ ਜ਼ਿੰਮੇਵਾਰੀ ਨਾ ਕੋਈ ਹੋਵੇ, ਅਸੀਂ ਬਕਾਇਦਾ ਪਿੰਡਾਂ ਤੋਂ ਜਿਹੜੇ ਆਉਂਦੇ ਨੇ ਸਰਪੰਚ ਜਾਂ ਪੰਚ ਤੋਂ ਦਿੰਦੇ ਨੇ, ਆਪਣਾ ਉਹ ਕਰਦੇ ਅਪਰੂਵ ਕਰਦੇ ਨੇ, ਅਤੇ ਸ਼ਹਿਰ ਦੇ ਵਿੱਚੋਂ MC ਵਗੈਰਾ ਅਪਰੂਵ ਕਰਕੇ ਦਿੰਦੇ ਨੇ। ਸੋ ਅਸੀਂ ਜਿਹੜਾ ਕਿ ਟਾਰਗੇਟ, ਸਾਡੇ ਕੋਲ 20-25 ਫਾਰਮ ਆਏ ਸੀਗੇ, ਅਸੀਂ ਟਾਰਗੇਟ ਰੱਖਿਆ ਸੀ 15 ਦਾ, ਲੇਕਿਨ ਸਾਡੇ ਕੋਲ ਜਿਹੜੇ ਇਸ ਟਾਈਮ ਐਲੀਜੀਬਲ ਹੋਏ ਨੇ ਉਹ 9 ਤੋਂ 11 ਦੇ ਵਿੱਚ ਵਿੱਚ ਨੇ।
900 ਤੱਕ ਬੱਚਿਆਂ ਦੇ ਜਿਹੜੇ ਆਨੰਦ ਕਾਰਜ ਹੋਣਗੇ?
ਹਾਂਜੀ, ਆਨੰਦ ਕਾਰਜ ਉਹ ਨਹੀਂ, ਇੱਕ ਨਿਕਾਹ ਵਾਲਾ ਵੀ ਹੈਗਾ ਜੀ ਨਾ, ਇੱਕ ਨਿਕਾਹ ਵਾਲਾ ਵੀ ਹੈਗਾ ਸਾਡੇ ਕੋਲ। ਸੋ ਇਹ ਵੀ ਅਸੀਂ ਇਕੱਲਾ ਬੱਚਿਆਂ ਦੇ ਵਾਸਤੇ ਚਾਹ ਪਾਣੀ ਦਾ ਇੰਤਜ਼ਾਮ, ਉਹਦੇ ਰਿਸ਼ਤੇਦਾਰਾਂ ਦਾ ਚਾਹ ਪਾਣੀ ਦਾ ਇੰਤਜ਼ਾਮ ਹੀ ਨਹੀਂ ਕਰਦੇ। ਚਾਹ ਪਾਣੀ ਦਾ ਵੀ ਜਿਹੜਾ ਸਾਡੇ ਬੱਚਿਆਂ ਦੇ ਆਪਣੇ ਵਿਆਹ ਹੁੰਦੇ ਨੇ ਓਨਾ ਹੀ ਵਧੀਆ ਹੁੰਦਾ। ਤਿੰਨ ਤਰ੍ਹਾਂ ਦੀਆਂ ਮਠਿਆਈਆਂ ਬ੍ਰੇਕਫਾਸਟ ਦੇ ਵਿੱਚ, ਪਕੌੜੇ ਤਿੰਨ ਤਰ੍ਹਾਂ ਦੇ, ਪਨੀਰ ਪਕੌੜਾ, ਫਲਾਣਾ ਪਕੌੜਾ, ਚਾਹ ਪਾਣੀ ਹਰ ਤਰ੍ਹਾਂ ਦੀ ਚੱਲਦਾ। ਉਸ ਤੋਂ ਬਾਅਦ ਦੁਪਹਿਰ ਦਾ ਜਿਹੜਾ ਲੰਚ ਹੈ, ਲੰਚ ਦੇ ਵਿੱਚ ਵੀ ਵਧੀਆ ਡਿਸ਼ਿਜ਼ ਜਿਹੜੀਆਂ ਪਨੀਰ ਵਗੈਰਾ ਸਾਰੀ ਹੁੰਦੀਆਂ, ਮਿੱਠਾ, ਜਲੇਬੀਆਂ ਲਾਈਵ ਚੱਲਦੀਆਂ, ਸਾਰਾ ਕੁਝ ਮੈਂ ਕਿਹਾ ਜੋ ਹੋਇਆ ਸਾਡੇ ਵਿਆਹਾਂ 'ਚ ਹੁੰਦਾ ਅਸੀਂ ਉਹ ਕਰਦੇ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਵੀ ਇਹਨਾਂ ਦੇ ਸਾਰੇ ਸਹਿਯੋਗ ਨਾਲ ਜੋ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਰਿਆਂ 'ਤੇ, ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਹਰ ਇੱਕ ਤਰ੍ਹਾਂ ਦਾ ਸਮਾਨ ਜਿਹੜਾ ਬੱਚਿਆਂ ਨੂੰ ਦੇਣ ਦਾ ਤਹੱਈਆ ਕੀਤਾ, ਜਿਹਦੇ ਵਿੱਚ 11 11 ਸੂਟ, ਠੀਕ ਹੈ ਨਾ, ਲੜਕੀ ਦੇ 2 ਸੂਟ ਸੱਸ ਦੇ, 2 ਸੂਟ ਮੁੰਡੇ ਦੇ, ਇੱਕ ਸੂਟ ਉਹਦੇ ਸਹੁਰੇ ਦਾ, ਸਾਈਕਲ, ਪੱਖਾ, ਸੋਨੇ ਦਾ ਕੋਕਾ, ਚਾ ਫੋਲਡਿੰਗ ਬੈੱਡ, 2 ਗਰਮ ਬਿਸਤਰੇ, 2 ਗਰਮ ਠੰਡੇ ਬਿਸਤਰੇ, ਹਰ ਇੱਕ ਚੀਜ਼, ਲੜਕੀ ਦੀ ਘੜੀ, ਲੜਕੇ ਦੀ ਘੜੀ, ਈਵਨ ਕਿ ਬੱਚੇ ਲੜਕੇ ਦਾ ਬਟੂਆ, ਬੇਟੀ ਦੀ ਬੱਚੀ ਦਾ ਪਰਸ, ਸ਼ਾਲ, ਠੀਕ ਹੈ ਨਾ, ਹਰ ਤਰ੍ਹਾਂ ਦਾ ਸਮਾਨ ਜਿਹੜੀ ਲੋੜਵੰਦ ਜਿਹੜਾ, ਜਾਂ ਇੰਡਕਸ਼ਨ ਚੁੱਲ੍ਹਾ, ਤਾਂ ਕਿ ਜਿਹੜੀ ਬੱਚੀ ਵਿਆਹੀ ਜਾ ਰਹੀ ਹੈ ਉਹ ਆਪਣਾ ਜਾ ਕੇ ਘਰ-ਬਾਰ ਵਸਾ ਸਕਦੀ ਹੈ, ਘਰ ਸ਼ੁਰੂ ਕਰ ਸਕਦੀ।
ਬੱਚਿਆਂ ਦੇ ਸ਼ੌਂਕ ਦਾ ਵੀ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਹਰ ਇੱਕ ਇੱਕ ਲਾਈਫ 'ਚ ਪਹਿਲੀ ਵਾਰ ਜਦੋਂ ਵਿਆਹ ਹੁੰਦਾ ਤਾਂ ਧੀਆਂ ਨੂੰ ਸ਼ੌਂਕ ਹੁੰਦਾ, ਉਹ ਸਾਰੇ ਸ਼ੌਂਕ ਨੇ ਜਿਹੜੇ ਸੁਸਾਇਟੀ ਵੱਲੋਂ ਪੁਗਾਏ ਜਾਣਗੇ।
ਉਹ ਵੀ ਪੁਗਾਏ ਜਾ ਰਹੇ ਨੇ। ਤੇ ਮੈਂ ਹੋਰ ਤੁਹਾਨੂੰ ਦੱਸਦਾ, ਪਰਫਿਊਮ ਸੈੱਟ ਵੀ ਸਾਨੂੰ ਕਿਸੇ ਨੇ ਸੇਵਾ 'ਚ ਦਿੱਤਾ, ਉਹ ਵੀ ਅਸੀਂ ਦੇ ਰਹੇ ਹਾਂ, ਸ਼ਿਕੰਜਵੀ ਸੈੱਟ ਵੀ ਦੇ ਰਹੇ ਹਾਂ ਅਸੀਂ। ਸੋ ਇਹ ਹੈ ਵੀ ਉਹ ਸ਼ੌਂਕ ਵੀ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਜਿਹੜਾ ਅਸੀਂ ਕਿਸੇ ਨੇ ਸਾਨੂੰ ਕੋਈ ਮਜਬੂਰੀ ਨਹੀਂ, ਇਹ ਸੇਵਾ ਬਖਸ਼ੀ ਆ ਗੁਰੂ ਮਹਾਰਾਜ ਨੇ, ਉਹ ਅਸੀਂ ਸੇਵਾ ਕਰ ਰਹੇ ਹਾਂ। ਨਾ ਸਾਡੇ ਕਿਸੇ ਧੌਣ 'ਤੇ ਗੋਡਾ ਰੱਖੇ ਵੀ ਆਹ ਕੰਮ ਕਰਨਾ ਨਹੀਂ ਗਾ। ਬਹੁਤ ਵਿਆਹ ਹੁੰਦੇ ਨੇ, ਬਹੁਤ ਜਿਹੜੀਆਂ ਸੁਸਾਇਟੀਆਂ ਕਰਦੀਆਂ ਨੇ ਮਜਬੂਰੀ ਬਸ ਜਾਂ ਫਾਰਮੈਲਿਟੀ। ਸਾਡੇ ਕੋਈ ਫਾਰਮੈਲਿਟੀ ਨਹੀਂ, ਕੋਈ ਕਿਸੇ ਦਾ ਇਹ ਅਹੁਦਾ ਨਹੀਂ ਵੀ ਅਸੀਂ ਅਹੁਦੇਦਾਰ ਹਾਂ ਜੀ, ਪ੍ਰਧਾਨ ਹਾਂ ਜੀ, ਸੈਕਟਰੀ ਹਾਂ, ਕੋਈ ਨਹੀਂ, ਸਾਰੇ ਇੱਕੋ ਜਿਹੇ ਹਾਂ। ਇੱਕੋ ਹੀ ਸਾਡੇ ਡਰੈਸ ਕੋਡ ਹੋਊਗਾ, ਕਿਤੇ ਕੋਈ ਪਛਾਣ ਨਹੀਂ ਹੁੰਦੀ ਇਹ ਪ੍ਰਧਾਨ ਹੈ ਕਿ ਸੈਕਟਰੀ ਹੈ, ਕੌਣ ਹੈ, ਖਜ਼ਾਨਚੀ ਹੈ, ਬਸ ਇੱਕੋ ਹੀ ਸਾਡੀ ਸੇਵਾ, ਮਕਸਦ ਸਾਡਾ ਇੱਕੋ ਹੀ ਹੈ, ਸੇਵਾ ਕਰਨਾ। ਤੇ ਦੂਸਰਾ ਸਾਡਾ ਮਕਸਦ ਇਹ ਵੀ ਹੈ, ਅੱਗੋਂ ਜਿਹੜੇ ਸਾਡੇ 90 91 ਸੈਕਟਰ ਦੇ ਵਿੱਚ ਅਸੀਂ ਬੱਚਿਆਂ ਨੂੰ ਐਜੂਕੇਸ਼ਨ ਦੇ ਵਿੱਚ, ਬੱਚਿਆਂ ਨੂੰ ਸਪੋਰਟਸ ਦੇ ਵਿੱਚ ਹਰ ਤਰੀਕੇ ਦੇ ਨਾਲ ਉਤਸ਼ਾਹਿਤ ਕਰਨ ਲਈ ਇਹੀ ਸਾਡੀ ਸੁਸਾਇਟੀ ਜਿਹੜੇ ਕਲੱਬ ਹੈ ਇਹ ਕਰੂ।
ਠੀਕ ਹੈ। ਐਤਵਾਰ ਨੂੰ ਜਿਹੜਾ ਪ੍ਰੋਗਰਾਮ ਹੋਣਾ, ਸਮਾਗਮ ਹੋਣਾ, ਉਹ 'ਚ ਹੋਰ ਕੀ ਕੀ ਖਾਸ ਰਹਿਣ ਵਾਲਾ ਹੈ ਸਮਾਪਤੀ ਤੋਂ ਬਾਅਦ?
ਸਮਾਪਤੀ ਤੋਂ ਬਾਅਦ ਦੇਖੋ, ਸਮਾਨ ਜਿਹੜਾ ਤੁਹਾਨੂੰ ਦੱਸਿਆ, ਕੋਈ ਅਸੀਂ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਸਾਡੇ ਵੀਆਈਪੀ ਆ ਰਹੇ ਨੇ ਸਰਦਾਰ ਹਰਪਾਲ ਸਿੰਘ ਚੀਮਾ ਜੀ, ਸਰਦਾਰ ਕੁਲਵੰਤ ਸਿੰਘ ਦਾ ਚਲੋ ਸਾਡੇ ਸਰਪ੍ਰਸਤ ਹੈ ਹੀ, ਉਹਨਾਂ ਨੇ ਤਾਂ ਆਉਣਾ ਹੀ ਆਉਣਾ। ਹੋਰ ਵੀ ਬਹੁਤ ਜਿਹੜੀਆਂ ਸ਼ਖਸੀਅਤਾਂ ਨੇ, ਚੇਅਰਮੈਨ ਹੈ ਡਾਕਟਰ ਸੰਨੀ ਆਹਲੂਵਾਲੀਆ ਜੀ, ਠੀਕ ਹੈ ਨੇ, ਜੋ ਆਪਣੇ ਪਬਲਿਕ ਹੈਲਥ ਦੇ ਚੇਅਰਮੈਨ ਨੇ, ਪ੍ਰਭਜੋਤ ਜੀ ਨੇ ਚੇਅਰਪਰਸਨ ਨੇ, ਹੋਰ ਬਹੁਤ ਸ਼ਖਸੀਅਤਾਂ ਨੇ ਜਿਹੜੇ ਸਾਡੇ ਵਿੱਚ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਆ ਰਹੇ ਨੇ ਸਾਡੇ।
ਸਰਬ ਸਾਂਝਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਇਸ ਤੋਂ ਪਹਿਲਾਂ ਵੀ ਹੋਰ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾਂਦੇ ਰਹੇ ਨੇ ਇਸ ਕਾਰਜ ਤੋਂ ਇਲਾਵਾ?
ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਸਾਂਝਾ ਵੈਲਫੇਅਰ ਸੁਸਾਇਟੀ ਇਹ ਨਵੀਂ ਬਣੀ ਹੈ ਇਸ ਸਾਲ ਤੋਂ, ਲੇਕਿਨ ਇਹੀ ਉਹੀ ਬੰਦੇ ਨੇ ਜਿਹੜੇ ਪਿਛਲੇ ਸਾਲਾਂ 'ਚ ਕੰਮ ਕਰਦੇ ਆ ਰਹੇ ਨੇ। ਹਰ ਹਾਂਜੀ, ਤੁਹਾਨੂੰ ਦੱਸਿਆ ਵੀ ਅਸੀਂ ਤਾਂ ਵੈਲਫੇਅਰ ਦਾ ਕੰਮ ਜਿੰਨੇ 90 91 ਸੈਕਟਰ ਜਿੱਥੇ ਜਿੱਥੇ ਸਾਨੂੰ ਕੋਈ ਬੁਲਾਊਗਾ ਅਸੀਂ ਕਰਾਂਗੇ।
ਭਵਿੱਖ 'ਚ ਕੀ ਰਣਨੀਤੀ? ਭਵਿੱਖ ਦੇ ਵਿੱਚ ਕੀ ਹੋਰ?
ਹੁਣ ਵੀ ਅਸੀਂ ਤੁਹਾਨੂੰ ਦੱਸਦਾ ਵੀ ਸਰਦਾਰ ਕੁਲਵੰਤ ਸਿੰਘ ਸਰਪ੍ਰਸਤੀ ਹੇਠ ਸਰ ਕੁਲਵੰਤ ਸਿੰਘ ਨੇ 500 ਜਿਹੜੇ ਹੜ੍ਹ ਆਏ ਸੀਗੇ ਉਹਨਾਂ ਵਿੱਚ 500 ਬਿਸਤਰੇ, 500 ਬੈੱਡ, ਠੀਕ ਹੈ ਨਾ, ਸਾਰਾ ਕੁਝ ਭੇਜਿਆ, 500 ਐਜੂਕੇਸ਼ਨ ਕਿੱਟ ਭੇਜੀਆਂ ਨੇ। ਇਹ ਸਾਰਾ ਕੁਝ ਉਹਨਾਂ ਦੀ ਸਰਪ੍ਰਸਤੀ ਹੇਠ ਉਹਨਾਂ ਨੇ ਇਹ ਭੇਜੇ ਨੇ। ਆਰਗੈਨਿਕ ਜਿਹੜੀ ਹੈਗੀ ਹੈ ਮੈਡੀਕਲ ਕਿਟਸ ਉਹ ਭੇਜੀਆਂ ਨੇ, ਐਂਬੂਲੈਂਸ ਭੇਜੀ ਉਹਨਾਂ। ਮੈਂ ਕਿਹਾ ਅਸੀਂ ਉਹਨਾਂ ਨਾਲ ਰਲ ਕੇ ਸਾਰਾ ਕੰਮ ਕਰ, ਇਹ ਵੀ ਸਾਡੀ ਟੀਮ ਹੈ ਇੱਕ, ਸਾਰੀ ਆਪਣੇ ਪਰਿਵਾਰ ਹੈ, ਇੱਕੋ ਹੀ ਟੀਮ ਹੈ ਸਾਡੀ। ਮੈਂ ਬਹੁਤ ਭੁੱਲ ਕਰਾਂਗਾ ਜੇ ਮੈਂ ਆਪਣੀਆਂ ਭੈਣਾਂ, ਸਾਡੇ ਇੱਥੇ ਮਾਈ ਭਾਗੋ ਇਸਤਰੀ ਸਤਸੰਗ ਸਭਾ ਹੈ, ਜਿੰਨਾ ਸਹਿਯੋਗ ਸਾਨੂੰ ਦਿੰਦੇ ਨੇ, ਜੇ ਉਹਨਾਂ ਦਾ ਮੈਂ ਧੰਨਵਾਦ ਨਹੀਂ ਕਰਾਂਗਾ ਤੇ ਮੇਰੀ ਬਹੁਤ ਵੱਡੀ ਭੁੱਲ ਹੋ ਗਈ। ਉਹ ਵੀ ਸਾਡੇ ਸਾਰਿਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਬਹੁਤ ਕੰਮ ਕਰ ਰਹੇ ਨੇ। ਸਾਰਾ ਕੰਮ ਜਿਹੜਾ ਹੈ ਪੈਕਿੰਗ ਦਾ, ਲੰਗਰ ਦਾ, ਹੁਣ ਅੱਜ ਅਖੰਡ ਪਾਠ ਸਾਹਿਬ ਰੱਖਿਆ, 3 ਦਿਨ ਲੰਗਰ ਚੱਲਣਾ, ਸਾਰੇ ਅਸੀਂ ਸਾਰੇ ਪਰਿਵਾਰਾਂ ਨੇ ਲੰਗਰ ਵੀ ਇੱਥੇ ਛਕਣਾ, ਸਾਰੇ ਪਰਿਵਾਰਾਂ ਨੇ ਰਹਿਣਾ ਵੀ ਇੱਥੇ ਹੈ, ਸਾਰਾ ਕੁਝ ਇੱਥੇ। ਉਹ ਬੀਬੀਆਂ ਦਾ ਬਹੁਤ ਵੱਡਾ ਉਹਦੇ 'ਚ ਯੋਗਦਾਨ।
ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਸਰਬ ਸਾਂਝਾ ਵੈਲਫੇਅਰ ਸੁਸਾਇਟੀ ਦੇ ਮੈਂਬਰ ਅਤੇ ਪ੍ਰਬੰਧਕ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ ਕਿ Mohali ਦੇ 90 ਤੇ 91 ਸੈਕਟਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਨੇਕ ਉਪਰਾਲਾ ਹੋਣ ਜਾ ਰਿਹਾ ਹੈ, ਜਿੱਥੇ ਗਰੀਬ ਯਾਨੀ ਕਿ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਜਾਣਗੇ। ਬੇਸ਼ੱਕ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਉਹਨਾਂ ਦੇ ਧਰਮ ਦੇ ਰੀਤੀ ਰਿਵਾਜਾਂ ਦੇ ਮੁਤਾਬਿਕ ਜਿਹੜਾ ਸਾਰੇ ਰੀਤੀ ਰਿਵਾਜ ਨੇ ਜਿਹੜੇ ਉਹ ਫੋਲੋ ਕੀਤੇ ਜਾਣਗੇ। ਧੰਨਵਾਦ।